ਹੈਲੋ ਗਾਇਜ਼, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਗਾਇਜ਼। ਤਾਂ ਜੀ ਮੇਰੇ ਨਾਲ ਸਫ਼ਰ 'ਚ ਬਣੇ ਰਹੋ, ਆਪਾਂ ਕਰ ਰਹੇ ਹਾਂ Kedarnath ਟੈਂਪਲ ਦਾ ਸਫ਼ਰ ਗਾਇਜ਼।
क्या हाल है भैया? बढ़िया और ठीक हो?
हाल बढ़िया है। हाँ ठीक है।
डर दिया कि कहाँ से यात्रा कर रहे हो?
ਤਾਂ ਗਾਇਜ਼, ਰਾਸਤੇ 'ਚ ਮਿਲਿਆ ਸਾਨੂੰ ਇਹ ਤੇਈ ਸਾਲ ਦਾ ਮੁੰਡਾ, ਜਿਹੜਾ ਕਿ ਚਾਰ ਧਾਮ ਦੀ ਯਾਤਰਾ ਕਰ ਰਿਹਾ ਸੀ ਸਾਈਕਲ ਤੇ, ਉਹ ਵੀ ਵਿਦਆਊਟ ਮਨੀ। ਤਾਂ ਗਾਇਜ਼, ਅੱਜ ਦੇ ਟਾਈਮ ਦੇ ਵਿੱਚ ਵਿਦਆਊਟ ਮਨੀ ਟਰੈਵਲ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੈ, ਕਿਉਂਕਿ ਹਰ ਜਗ੍ਹਾ ਤੇ ਪੈਸੇ ਦੀ ਲੋੜ ਪੈਂਦੀ ਹੈ ਖਾਣ ਵਾਸਤੇ, ਪੀਣ ਵਾਸਤੇ। ਇਸ ਕਰਕੇ ਸਾਨੂੰ ਬਹੁਤ ਹੈਰਾਨੀ ਹੋਈ ਕਿ ਇੱਕ ਬੰਦਾ ਬਿਨਾਂ ਪੈਸਿਆਂ ਤੋਂ ਕਿਵੇਂ ਸਫ਼ਰ ਕਰ ਸਕਦਾ ਹੈ। ਬਹੁਤ ਮੁਸ਼ਕਲ ਹੈਗਾ ਜੀ। ਤਾਂ ਗਾਇਜ਼, ਇੱਕ ਨੋਰਮਲ ਇਨਸਾਨ ਲਈ Kedarnath ਟੈਂਪਲ ਦੀ ਜਿਹੜੀ ਚੜ੍ਹਾਈ ਆ ਉਹ ਬਹੁਤ ਮੁਸ਼ਕਲ ਹੈ, ਲੇਕਿਨ ਫਿਰ ਵੀ ਜੇ ਉਸ ਇਨਸਾਨ ਦੇ ਕੋਲੇ ਕਾਫੀ ਵਜਨ ਹੋਵੇ, ਸਾਈਕਲ ਹੋਵੇ, ਬੈਗ ਹੋਵੇ, ਤਾਂ ਉਸ ਲਈ ਇਹ ਚੜ੍ਹਾਈ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਤਾਂ ਚਲੋ ਗਾਇਜ਼, ਕਰ ਦਿਆਂਗੇ ਮੁੰਡੇ ਨਾਲ ਗੱਲਬਾਤ ਕਿ ਕੀ ਆਖਦਾ ਇਹ।
अच्छा, ए, वैसे आपके पास पैसे तो होंगे थोड़े बहुत, तो वैसे ऐसी बात नहीं है।
नहीं, ऐसे नहीं है, रास्ते में जो देता है वही पैसा कुछ बचा के रखते हैं, कोई देता है तो सही है खाने का, नहीं तो उससे खरीद के कुछ खा लेते हैं।
अच्छा। हाँ, ਇੱਕ ਮਿੰਟ, ਫਿਰ ਮੇਰੀ ਗੱਲ ਸੁਣ, ਜਿੰਨੇ ਕਿ ਹੁਣ ਸਾਡੇ ਲਈ ਦੂਜੇ ਲੋਟ ਹੋਣਗੇ, ਅਸੀਂ ਤੈਨੂੰ ਦਿੰਨੇ ਆ, ਤੇਰੀ ਮਦਦ ਕਰ ਦਾਂਗੇ ਥੋੜੀ ਜਿਹੀ। शूट कर रहे हो, चलो भाई की हमने थोड़ी मदद कर दी है, जितना का हमसे हुआ, जितने का हम अब कर हम कर सकते हैं।
ये कौन से करते हैं,
अच्छा, दिखाना इसका कैमरा दिखाना।
कैमरा अच्छा नहीं है।
हाँ यार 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 मुझे ये बात बहुत बुरी लगती है यार, यार ना।
देखिए।
हम्म, हाँ नहीं ठीक है ठीक है यार, ठीक है, इतना भी सही है, इतने बढ़िया आ रहा है यार, ठीक है।
ठीक है यार।
वाह।
साइकिल साइकिल में हम्म दिक्कत तो थोड़ा बहुत हुआ था, ऐसे दिक्कत।
आने का टाइम बहुत दिक्कत हुआ होगा।
ਸੋ ਫਾਈਨਲੀ ਗਾਇਜ਼, ਹੁਣ ਰੁਕਾਂਗੇ ਅਸੀਂ ਥੋੜੀ ਜਿਹੀ ਚਾਹ ਪੀਣ ਵਾਸਤੇ ਤੇ ਬਿਸਕੁਟ ਖਾਣ ਵਾਸਤੇ। ਇਹਦੇ ਨਾਲ ਥੋੜੀ ਜਿਹੀ ਐਨਰਜੀ ਆ ਜਾਊਗੀ, ਪਰ ਸਫ਼ਰ ਹਜੇ ਵੀ ਸਾਡਾ ਬਹੁਤ ਜ਼ਿਆਦਾ ਪਿਆ ਹੈਗਾ ਕਿ ਸਾਰੀਆਂ ਦੁਕਾਨਾਂ ਦਾ ਰੇਟ ਬਹੁਤ ਜ਼ਿਆਦਾ ਹੈ, ਪਰ ਲੇਕਿਨ ਜਿਹੜਾ ਬਾਈ ਹੈ, ਕੀ ਨਾਮ ਹੈ ਬਾਈ ਜੀ ਆਪਣਾ? ਬਾਈ ਨਾ ਬੜਾ ਅੱਛਾ ਹੈ, ਇਸਨੇ ਹਮਕੋ ਦੇਖ ਕਰ ਖੁਦ ਹੀ ਰੇਟ ਕਮ ਕਰ ਦਿਆ। ਮਾਹੌਲ ਵੀ ਠੀਕ ਹੈ ਉਰੇ ਦਾ। ਇੱਥੇ ਬੈਠ ਕੇ ਦਸ ਮਿੰਟ ਗੱਲਾਂ ਬਾਤਾਂ ਕਰਦੇ ਤੇ ਚਾਹ ਪੀਂਦੇ ਹੈਗੇ। ਹਾਂ ਵੀ ਲਾਡੀ, ਕੁਛ ਨਹੀਂ ਕਰਨਾ ਹੈ ਜਾਂ ਕੁਛ ਮੈਂ ਦੱਸ ਕੁਛ ਨਹੀਂ ਹੈਗਾ। ਚਾਹ ਚੱਕ, ਚਾਹ ਚੱਕ ਓਏ, ਚਾਹ ਚੱਕ ਤੂੰ। ਬਹੁਤ ਕੜਾਕੇਦਾਰ ਚਾਹ ਬਣਾਈ ਆ ਯਾਰ। ਤਾਂ ਫਾਈਨਲੀ ਗਏ ਚਾਹ ਚੂ ਪੀ ਕੇ ਹੁਣ ਚੱਲ ਪਏ। ਤਾਂ ਅੱਗੇ ਦਾ ਵਿਊ ਬਹੁਤ ਸੋਹਣਾ ਹੈਗਾ। ਲਗਭਗ ਚੱਲ ਪਏ।
भैया, आप इसको कंधे पे क्यों घुमा रहे हो बाबा जी को?
बाबा को मैं कंधे पे इसलिए घुमा रहा हूँ कि जब बच्चे बड़े जाते हैं ना, तो माँ बाप छोटे जाते हैं, फिर बच्चों को उनको ख्याल रखना पड़ता है माँ बाप का।
हाँ। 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 हाँ।
तो अब मैं बड़ा हो गया हूँ, तो इसका ध्यान रखना मेरा काम है।
हाँ। हाँ।
अब मैं जहाँ भी घूमने जाऊँगा, ये मेरा बाप है, इसे घुमाऊंगा।
अच्छा।
और इससे मैं इतना प्रेम करता हूँ कि बस ये है कि आरती हो इसकी और भस्म उड़े मेरी।
अच्छा, ठीक है, ओके, बढ़िया भाई, बहुत अच्छा लगा यार आपसे बात करके।
जय बोले की।
अच्छा, आप जब जहाँ भी इस इसको साथ लेकर चलते हो, जहाँ भी बैठते हो आप इसको आप बैठ जाते हो ये? हाँ।
नहीं नहीं, इनको बिठाते हैं।
ये ये भोले बाबा का ही है, भोले बाबा।
अच्छा, ठीक है ठीक है, इ- इनको यहाँ पर बिठा देते हो, विराजमान कर देते हो।
हाँ, ये
ठीक है ठीक है भैया, हाँ ठीक है भाई, बहुत अच्छा लगा यार आपसे बात करके। ठीक है भैया, ओके।
मुझे बड़ी खुशी है कि भोला मेरे से प्रेम करता है।
क्या? हाँ, नहीं होना भी चाहिए भाई।
पूछ भी रहे हैं आपको आपकी वजह से।
हाँ हम्म, ठीक है भैया।
ਤਾਂ ਜੀ ਬਾਰਾਂ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਜਿਹੜੇ ਸਾਡੇ ਪੈਰ 'ਤੇ ਬਹੁਤ ਜ਼ਿਆਦਾ ਦਰਦ ਕਰਨ ਲੱਗ ਰਹੇ ਤੇ। ਜਦੋਂ ਅਸੀਂ ਰਸਤੇ ਵਿੱਚ ਆ ਰਹੇ ਸੀ, ਸਾਨੇ ਦੇਖਿਆ ਕਿ ਇੱਕ ਦੁਕਾਨ ਦੇ ਉੱਤੇ ਫ੍ਰੀ ਸੇਵਾ ਦਵਾਈ ਲਗਾਈ ਜਾ ਰਹੀ ਸੀਗੀ ਪੈਰਾਂ ਦੇ ਉੱਤੇ, ਅਤੇ ਅਸੀਂ ਵੀ ਰੁਕ ਗਏ, ਗੁਰਦੀਪ ਸਿੰਘ, ਮੈਂ ਅਤੇ ਲਾਡੀ। ਅਸੀਂ ਨੇ ਵੀ ਬਾਈ ਤੋਂ ਟਿਊਬ ਲਈ ਅਤੇ ਆਪਣੇ ਪੈਰਾਂ 'ਤੇ ਲਗਾਈ, ਅਤੇ ਸਾਨੂੰ ਜਦੋਂ ਟਿਊਬ ਨੂੰ ਸਾਨੇ ਆਪਦੇ ਪੈਰਾਂ 'ਤੇ ਲਗਾਇਆ ਤਾਂ ਸਾਨੂੰ ਕਾਫੀ ਵਧੀਆ ਲੱਗਿਆ ਅਤੇ ਆਰਾਮ ਵੀ ਮਿਲਿਆ। ਜਿਹੜੀ ਕਿ ਇਹ ਸੇਵਾ ਹੈ, ਇਹ ਡਾਕਟਰਾਂ ਦੁਆਰਾ ਲਗਵਾਈ ਗਈ ਸੀਗੀ ਅਤੇ ਟਿਊਬ ਵੀ ਮੈਨੂੰ ਗਿਫਟ 'ਚ ਵਿੱਚ ਦਿੱਤੀ, ਅਤੇ ਅਸੀਂ ਨੇ ਵੀ ਆਪਣੇ ਪੈਰਾਂ 'ਤੇ ਟਿਊਬਾਂ ਨੂੰ ਲਾਇਆ ਅਤੇ ਕਾਫੀ ਟਾਈਮ ਸਾਨੇ ਆਰਾਮ ਕਰਿਆ। ਤਾਂ ਜੀ ਬਹੁਤ ਘੱਟ ਲੋਕ ਮਿਲਦੇ ਨੇ ਜਿਹੜੇ ਐਵੇਂ ਸੇਵਾ ਕਰਦੇ ਨੇਗੇ, ਪਰ ਜਦੋਂ ਬਾਈ ਨੂੰ ਪਤਾ ਲੱਗਿਆ ਕਿ ਮੈਂ ਇੱਕ ਯੂਟਿਊਬਰ ਹਾਂ, ਤਾਂ ਬਾਈ ਨੇ ਮੈਨੂੰ ਇੱਕ ਟਿਊਬ ਗਿਫਟ ਦੇ ਵਿੱਚ ਦਿੱਤੀ, ਜਿਹੜੀ ਕਿ ਸਾਰਿਆਂ ਨੂੰ ਪੈਸਿਆਂ ਦੇ ਵਿੱਚ ਮਿਲ ਰਹੀ ਸੀ, ਪਰ ਲੇਕਿਨ ਮੈਨੂੰ ਗਿਫਟ 'ਚ ਮਿਲੀ। ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਮੈਨੂੰ ਮਾਣ ਸਤਿਕਾਰ ਦਿੱਤਾ ਗਿਆ ਬਾਈ ਵੱਲੋਂ।
ਚਲੋ ਠੀਕ ਹੈ ਭਈਆ, ਧੰਨਵਾਦ। ਓਕੇ, ਹਾਂ ਹਾਂ ਜੀ। ਪਹਿਲੀ ਇਹ ਸੇਵਾ ਤੀ ਜਿਹੜੀ ਰਾਸਤੇ ਦੇ ਵਿੱਚ ਮਿਲੀ। ਕਿੰਨੇ ਕਿਲੋਮੀਟਰ ਦੇ ਵਿੱਚ?
ਇਹ ਮਿਲੀ ਵੀ ਵੀਹ
ਵੀਹ ਬਾਈ ਕਿਲੋਮੀਟਰ ਦੇ ਵਿੱਚ ਸਾਨੂੰ ਇੱਕ ਸੇਵਾ ਮਿਲੀ ਆ, ਉਹ ਵੀ ਡਾਕਟਰ ਦੀ। ਬਹੁਤ ਵਧੀਆ ਲੱਗਿਆ ਸਾਨੂੰ ਇਹਨਾਂ ਦੀ। ਹੋਰ ਕੋਈ ਵੀ ਸੇਵਾ ਨਹੀਂ ਚੱਲ ਰਹੀ ਹੈਗੀ। ਬਾਕੀ ਦੇਖਦੇ ਹਾਂ ਕਿ ਕਿੰਨਾ ਕੁ ਰੈਸਟ ਮਿਲਦੀ ਹੈ, ਇਹਦੇ ਨਾਲ ਆਰਾਮ ਮਿਲਦਾ। ਤੇ ਹਾਂ, ਬਾਈ ਨੇ ਮੈਨੂੰ ਗਿਫਟ ਵੀ ਦਿੱਤਾ, ਕਹਿੰਦਾ ਤੇਰੇ ਲਈ ਫਰੀ ਹੈ, ਟਿਊਬ ਜੀ ਦਿੱਤੀ ਹੈ ਉਹਨੇ। ਹਾਂ,
ਫਿਰ ਸਾਰੇ ਲਾਵਾਂਗੇ, ਕੱਲਾ ਨਾ ਲਾ ਦੇ ਕਿਤੇ ਕਹਦੇ ਮੈਂ ਤਾਂ ਘਰੇ ਲੱਗ ਜਾਵਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਲਾਵਾਂਗੇ, ਕੋਈ ਗੱਲ ਨਹੀਂ।
ਤਾਂ ਜੀ ਇੱਥੇ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ, ਜਿਹੜੇ ਘੋੜੇ ਨੇ ਬਿਨਾਂ ਪਗਡੰਡੀ ਤੋਂ ਉੱਪਰ ਕਿਵੇਂ ਚੜ੍ਹ ਜਾਂਦੇ ਨੇ, ਇਹ ਵੀ ਸੋਚਣ ਵਾਲੀ ਗੱਲ ਹੈਗੀ। ਇੰਨੀ ਦੂਰ ਚੜ੍ਹ ਜਾਂਦੇ ਨੇ। ਆ ਦੇਖੋ, ਐਵੇਂ ਲੱਗਦਾ ਜਿਵੇਂ ਤਿਲਸ ਕੇ ਥੱਲੇ ਡਿੱਗ ਜਾਣਗੇ, ਪਰ ਇਹ ਪਤਾ ਨਹੀਂ ਕਿਵੇਂ ਚੜ੍ਹੇ ਨੇ ਉੱਪਰ।
ਤਾਂ ਲਓ ਬਾਈ, ਫਾਈਨਲੀ ਲਗਭਗ ਤਕਰੀਬਨ ਹੁਣ ਅਸੀਂ ਪਹੁੰਚ ਹੀ ਗਏ, ਬਸ ਥੋੜੀ ਦੂਰ ਹੀ ਰਹਿੰਦਾ ਹੈਗਾ, ਸੌ ਕੁ ਮੀਟਰ ਦਾ ਏਰੀਆ ਰਹਿ ਗਿਆ ਲਗਭਗ। ਬਹੁਤ ਸੋਹਣਾ ਲੱਗਿਆ ਇੱਥੇ ਮੰਦਿਰ, ਥੋੜੀ ਦੂਰ ਹੀ ਰਹਿ ਗਿਆ।
ਤਾਂ ਗਾਇਸ ਇੱਥੇ ਥੋੜੀ ਜਿਹੀ ਲੋਕੇਸ਼ਨ ਚੇਂਜ ਹੋ ਗਈ। ਇੱਥੇ ਜਿਹੜੀਆਂ ਦੁਕਾਨਾਂ ਨੇ ਉਹ ਥੋੜ੍ਹੀਆਂ ਥੋੜ੍ਹੇ ਜਿਹਾ ਸਾਫ਼ ਸੁਥਰੇ ਜਿਹੇ ਤਰੀਕੇ ਨਾਲ ਹੋ ਗਈਆਂ। ਕੁਝ ਨਹੀਂ ਮਿਲ ਰਿਹਾ ਸੀਗਾ, ਹੁਣ ਇੱਥੇ ਸਾਰਾ ਕੁਝ ਮਿਲ ਰਿਹਾ ਹੈਗਾ। ਤਾਂ ਗਾਇਸ ਬਾਰਿਸ਼ ਕਰਕੇ ਇਹਨਾਂ ਦੋਨਾਂ ਨੇ ਆ ਰੇਨਕੋਟ ਪਾ ਲਏ ਤੇ ਹੁਣ ਇਹ ਐ ਤੁਰ ਕੇ ਜਾ ਰਹੇ ਨੇ। ਚਲੋ ਚਲੋ ਚਲੋ, ਨਹੀਂ ਡੰਡੇ ਪੈਣੇ, ਚਲੋ। ਵਾਓ, ਜੰਨਤ ਮੇ ਆ ਗਏ ਗਾਇਸ। ਹੁਣ ਤਾਂ ਹੁਣ ਤਾਂ ਜੰਨਤ ਚ ਆ ਗਏ ਅਸੀਂ। ਵਾਓ, ਖੂਬਸੂਰਤ। ਤੇ ਗਾਇਸ ਹਲਕੀ ਹਲਕੀ ਜੀ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਵਿੱਚ ਮੰਦਿਰ ਦੇ ਵਿੱਚ ਜਾਣ ਦਾ ਜਿਹੜਾ ਸਵਾਦ ਹੈ ਉਹ ਵੱਖਰਾ ਹੀ ਹੈ। ਵਾਓ। ਤਾਂ ਫਾਈਨਲੀ ਰਜਿਸਟ੍ਰੇਸ਼ਨ ਸਾਨੂੰ ਇੱਥੋਂ ਕਰਵਾ ਲਈ, ਸਾਨੂੰ ਟੋਕਨ ਜੇ ਮਿਲ ਗਏ ਤੇ ਹੁਣ ਚੱਲਦੇ ਆਂ ਭੱਜ ਕੇ ਗਦਾ ਗਦਾ, ਕਿਉਂਕਿ ਸਵੇਰੇ ਬਾਰਾਂ ਵਜੇ ਤੋਂ ਬਾਅਦ ਉਹ ਬੰਦ ਹੋ ਜਾਊਗਾ ਮੰਦਿਰ, ਤਿੰਨ ਵਜੇ ਖੁੱਲੇਗਾ ਨਾ ਦੋ ਵਜੇ। ਤਾਂ ਜੀ ਮੰਦਿਰ ਦੇ ਕੋਲੇ ਇਹ ਪੁਲ ਜਿਹਾ ਆਉਂਦਾ ਇੱਕ, ਕੰਪਲੀਟ ਕਰਨਾ ਪੈਂਦਾ। ਇਹ ਫੋਟੋ ਲਵਾਂਗੇ ਪਾ ਕੇ। ਤਾਂ ਜੀ ਹੁਣ ਹੋ ਰਹੇ ਨੇ ਸਾਢੇ ਗਿਆਰਾਂ, ਅੱਧੇ ਘੰਟੇ ਦੇ ਵਿੱਚ ਵਿੱਚ ਸਾਨੇ ਦਰਸ਼ਨ ਕਰਨੇ ਨੇ। ਕਿਸੇ ਵੀ ਹਾਲਤ ਦੇ ਵਿੱਚ ਮੰਦਿਰ ਦੇ ਵਿੱਚ ਪਹੁੰਚਣਾ। ਅੱਧਾ ਘੰਟਾ ਪਹਿਲਾਂ ਪਹੁੰਚ ਗਏ, ਜੇ ਨਾ ਅੱਧਾ ਘੰਟਾ ਪਹੁੰਚਦੇ ਪਹਿਲਾਂ ਤਾਂ ਮੰਦਿਰ ਦੇ ਦਵਾਰ ਨੇ ਜਿਹੜੇ ਦੋ ਵਜੇ ਖੁੱਲਣੇ ਸੀ।
ਇੱਕ, ਦੋ, ਤਿੰਨ, ਵਾਹ। ਤਾਂ ਗਾਇਜ਼ ਲਾਈਫ 'ਚ ਪਹਿਲੀ ਵਾਰ Shri Kedarnath Temple Uttarakhand ਦੇ ਵਿੱਚ। ਤੁਸੀਂ ਸਮਝ ਸਕਦੇ ਹੋ ਕਿ ਕਈ ਲੋਕਾਂ ਦਾ ਇਹ ਡ੍ਰੀਮ ਹੈ ਇੱਥੇ ਆਉਣਾ, ਇੱਥੇ ਦੀ ਯਾਤਰਾ ਕਰਨਾ। ਔਰ ਇਹ ਬਹੁਤ ਖੂਬਸੂਰਤ, ਬਹੁਤ ਸੋਹਣਾ ਮੰਦਿਰ ਬਣਾਇਆ ਗਿਆ ਗਾਇਜ਼, ਬਹੁਤ ਜ਼ਿਆਦਾ ਸੋਹਣਾ ਗਾਇਜ਼। ਤਾਂ ਗਾਇਜ਼ ਨੈਕਸਟ ਪਾਰਟ ਦੇ ਵਿੱਚ ਆਪਾਂ ਜਾਵਾਂਗੇ ਮੰਦਿਰ ਦੇ ਅੰਦਰ ਤੇ ਮੰਦਿਰ ਦੇ ਆਲੇ ਦੁਆਲੇ ਦੇਖ ਕੇ ਆਵਾਂਗੇ। ਤਾਂ ਗਾਇਜ਼ ਆਪਾਂ ਦੇਖ ਕੇ ਆਵਾਂਗੇ ਭੀਮ ਸ਼ਿਲਾ। ਤਾਂ ਗਾਇਜ਼ ਜੇਕਰ ਤੁਹਾਨੇ ਵੀਡੀਓ ਦਾ ਨੈਕਸਟ ਪਾਰਟ ਦੇਖਣਾ ਹੈ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਗਾਇਜ਼ ਦੁਨੀਆ ਦੇ ਬੈਸਟ ਮੰਦਿਰਾਂ ਦੇ ਵਿੱਚੋਂ ਇਹ ਇੱਕ ਬੈਸਟ ਮੰਦਿਰ ਹੈਗਾ। ਤਾਂ ਗਾਇਜ਼ ਇੱਕ ਨਾਰਮਲ ਇਨਸਾਨ ਨੂੰ ਇੱਥੇ ਆਉਣ 'ਤੇ ਕਾਫੀ ਸਮਾਂ ਲੱਗ ਜਾਂਦਾ, ਪਰ ਜਦੋਂ ਉਹ ਇੱਥੇ ਆਉਂਦਾ ਤਾਂ ਉਹਦੀ ਸਾਰੀ ਥਕਾਨ ਦੂਰ ਹੋ ਜਾਂਦੀ ਹੈ, ਕਿਉਂਕਿ ਇੱਥੇ ਆਉਣ ਦੇ ਸਾਰ ਜਦੋਂ ਉਹਨੂੰ ਇੰਨਾ ਸੋਹਣਾ ਮੰਦਿਰ ਦੇਖਣ ਨੂੰ ਮਿਲਦਾ ਤਾ ਗਾਇਜ਼, ਤਾਂ ਆਟੋਮੈਟਿਕ ਇਨਸਾਨ ਬਹੁਤ ਖੁਸ਼ ਹੋ ਜਾਂਦਾ ਗਾਇਜ਼। ਤਾਂ ਚਲੋ ਗਾਇਜ਼ ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ।